ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਆਏ ਸੀ ਅਸੀਂ ਇੱਧਰ ਅ, ਮੜੀਆਂ ਸਾਈਡ ਦੇ ਉੱਤੇ। ਮੈਂ ਚਲੋ ਤੁਹਾਨੂੰ ਅੱਜ ਮੜੀਆਂ ਦਿਖਾਉਂਦੇ ਆਂਗੇ, ਕਿਉਂਕਿ ਇੱਥੇ ਲਵ ਪਟਵਾਰੀ ਵੱਲੋਂ ਜਿਹੜਾ ਸ਼ੈੱਡ ਬਣਵਾਇਆ ਗਿਆ, ਦੇਖ ਲਈਏ ਵਾ। ਬਾਈ ਨੇ ਵਧੀਆ ਕੰਮ ਕਰਿਆ ਹੈਗਾ ਤੇ ਵਧੀਆ ਮੁੰਡਾ ਗਾ, ਵਧੀਆ ਸੋਚ ਆ ਗਈ ਮੁੰਡੇ ਦੀ। ਤੇ ਚਲੋ ਦੇਖਦੇ ਆਂਗੇ, ਬਹੁਤ ਵਧੀਆ, ਕਿਉਂਕਿ ਇੱਕ ਤਾਂ ਮੀਂਹ ਕਣੀ ਤੋਂ ਵੀ ਅ, ਸਹੀ ਹੈਗਾ ਇਹ। ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਨਾਲ ਵੀ। ਤੇ ਆਹ ਸ਼ੈੱਡ ਹੈ ਜੀ, ਦੇਖੋ ਬਹੁਤ ਵਧੀਆ ਜਿਹੜਾ ਸ਼ੈੱਡ ਬਣਾਇਆ ਹੈਗਾ ਸਾਡਾ ਵੀਰ ਹੈਗਾ ਲਵ ਪਟਵਾਰੀ। ਤੇ ਦੇਖੋ, ਕਿਉਂਕਿ ਸਾਡਾ ਟਾਈਮ ਹੀ ਅੱਜ ਲੱਗਿਆ ਇੱਧਰ ਨੂੰ ਆਉਣ ਦਾ, ਦੇਖ ਕੇ ਰੂਹ ਖੁਸ਼ ਹੋ ਗਈ ਬਿਲਕੁਲ। ਬਹੁਤ ਵਧੀਆ ਬਣ ਗਈ ਚੀਜ਼ ਤੇ ਸਫਾਈ ਸਫੂਈ ਵੀ ਵਧੀਆ, ਚਲੋ ਨਾਲ ਲੱਗ ਲਗਾ ਕੇ ਉਹਨੇ ਕਰਵਾਤੀ ਤੇ ਵਧੀਆ ਹੈਗਾ। ਇੱਕ ਤਾਂ ਪਹਿਲਾਂ ਬਹੁਤ ਟੁੱਟਿਆ ਹੋਇਆ ਸੀਗਾ, ਬਹੁਤ ਭੈੜੀ ਹਾਲਤ ਸੀਗੀ ਪਹਿਲਾਂ ਸ਼ੈੱਡ ਦੀ, ਤੇ ਹੁਣ ਬਾਈ ਨੇ ਚਲੋ ਵਧੀਆ ਸੋਚ ਰੱਖ ਕੇ ਚੱਲਦਾ ਗਾ ਮੁੰਡਾ ਆਪਣਾ। ਚਲੋ ਵਧੀਆ ਵਿਚਾਰੇ ਨੇ ਸਾਰੇ ਸਹਿਯੋਗ ਦੇ ਨਾਲ, ਸਾਡੇ ਵਿੱਚੇ ਐਨ ਆਰ ਆਈ ਵੀਰ ਨੇਗੇ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਸ਼ੈੱਡ ਆ ਤਿਆਰ ਹੋ ਗਿਆ। ਤੇ ਹੁਣ ਮੀਂਹ ਕਣੀ ਦੇ ਵਿੱਚ ਵੀ ਕੋਈ ਦਿੱਕਤ ਨਹੀਂ, ਮੀਂਹ ਆਵੇ ਹਨੇਰੀ ਆਵੇ ਕੋਈ ਪ੍ਰੋਬਲਮ ਨਹੀਂ ਉੱਤੇ। ਨਹੀਂ ਤਾਂ ਪਹਿਲਾਂ ਸ਼ੈੱਡ ਬਹੁਤ ਖਰਾਬ ਸੀ ਇਹ। ਤੇ ਬਾਕੀ ਦੂਜੀਆਂ ਮੜੀਆਂ ਦੇ ਵਿੱਚ ਵੀ ਬਾਈ ਨੇ ਚਾਦਰਾਂ ਵਧੀਆ ਉੱਥੇ ਵੀ ਪਵਾਤੀਆਂ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਿੱਛੇ ਸ਼ੈੱਡ। ਤੇ ਉੱਥੇ ਵੀ ਚੱਲਦੇ ਆਂਗੇ, ਮਾਰ ਕੇ ਆਉਂਦੇ ਆਂਗੇ ਗੇੜਾ, ਦੇਖਦੇ ਆਂਗੇ। ਬਾਕੀ ਚਲੋ ਇੱਥੇ ਵੀ ਠੀਕ ਆ ਕੰਮ, ਓਕੇ ਆ ਹੁਣ। ਤੇ ਚੱਲਦੇ ਆ ਹੁਣ ਉਧਰਲੇ ਪਾਸੇ ਵੀ, ਉਧਰ ਵੀ ਮਾਰ ਕੇ ਆਉਂਦੇ ਆਂਗੇ ਗੇੜਾ। ਹੁਣ ਅਸੀਂ ਇੱਧਰ ਆ ਗਏ ਜੀ, ਸਾਡੇ ਪਿੰਡ ਦੀਆਂ ਜਿਹੜੀਆਂ ਗਾਜੀਵਾਸ ਰੋਡ ਦੇ ਉੱਤੇ ਮੜੀਆਂ ਨੇਗੀਆਂ, ਤੇ ਉੱਥੇ ਆ ਗਏ, ਦੇਖਦੇ ਆਂਗੇ ਜੀ। ਤੇ ਹੁਣ ਅਸੀਂ ਆ ਗਏ ਸੀਗੇ ਇੱਧਰਲੇ ਪਾਸੇ ਮੜੀਆਂ 'ਚ। ਬਾਬਾ ਵਧੀਆ ਸਫਾਈ ਹੋ ਗਈ ਹਨਾ?
ਹਾਂ, ਬਹੁਤ ਵਧੀਆ।
ਨਾਲੇ ਇਹ ਵੀ ਜ਼ਰੂਰੀ ਹੈਗੀ ਹਨਾ, ਜਿਵੇਂ ਹੁਣ ਆਪਣੇ ਪਿੰਡ ਦੇ ਲੋਕ, ਪਿੰਡੋਂ ਬਾਹਰੋਂ ਲੋਕ ਆਉਂਦੇ ਨੇ ਇੱਥੇ ਹਨਾ ਮੜੀਆਂ ਦੇ ਵਿੱਚ, ਦੂਜਾ ਬੰਦਾ ਵੀ ਸਿਫਤ ਕਰਦਾ।
ਮੇਨ ਵੀ ਉਸ ਮੇਨ ਹੁੰਦਾ ਜਿਹੜਾ ਆਪਣਾ ਚੱਲ ਜਾਂਦਾ, ਜੋ ਬਾਹਰਲਾ ਬੰਦਾ ਆਉਂਦਾ ਉਹਦੇ ਵਾਸਤੇ ਮੇਨ ਹੈ ਵੀ ਬੰਦਾ ਅਗਲਾ ਬੰਦਾ ਯਾਦ ਰੱਖਦਾ ਵੀ ਹਾਂ ਫਲਾਣੇ ਪਿੰਡ ਦੇ ਵੀ ਮੜੀਆਂ ਨੇ।
ਹਾਂ ਬਿਲਕੁਲ, ਬੰਦਾ ਯਾਦ ਕਰਦਾ ਵੀ ਫਲਾਣੇ ਪਿੰਡ ਦੀਆਂ ਮੜੀਆਂ ਬੜੀਆਂ ਸੋਹਣੀਆਂ ਨੇ।
ਵੀ ਹਾਂ ਫਲਾਣਾ ਪਿੰਡ ਬਹੁਤ ਸੋਹਣਾ ਕੰਮ ਚੱਲ ਬਣਾ ਰੱਖਿਆ, ਵਧੀਆ ਸੋਹਣਾ ਲੱਗਦਾ।
ਹੂੰ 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 ਬਿਲਕੁਲ। ਇੱਥੇ ਵੀ ਚਾਦਰਾਂ ਜਿਹੀਆਂ ਖਰਾਬ ਹੋ ਗਈਆਂ ਸੀ ਹਨਾ?
ਹਾਂ, ਉੱਪਰਲਾ ਸੈੱਟ ਸੈੱਟ ਗਲ ਗਿਆ ਤੀ ਨਾ।
ਹਾਂ, ਉੱਪਰਲਾ ਸੈੱਟ ਖਰਾਬ ਹੋ ਗਿਆ ਸੀਗਾ।
ਆਹ ਸੈੱਟ ਸਹੀ ਹੁਣ, ਉਹ ਸੇਕ ਪੈਂਦਾ, ਸੇਕ ਕਰਕੇ ਉਹ ਗਲ ਸੜ ਗਈ, ਹਾਂ ਸੜ ਗਈ ਚਾਦਰ।
ਹਾਂ, ਸੇਕ ਕਰਕੇ ਖਰਾਬ ਹੋ ਗਿਆ ਸੀਗਾ। ਹੂੰ ਤੇ ਦੇਖੋ ਜੀ, ਆ ਉੱਪਰ ਇੱਧਰ ਵੀ ਵਧੀਆ ਚਾਦਰਾਂ ਪੈ ਗਈਆਂ।
ਆ ਬਾਬਾ ਜੀ ਦਾ ਥੜਾ ਬਣਾਤਾ ਪਾਠ ਕਰਨ ਲਈ।
ਹਾਂ, ਬਾਕੀ ਬਾਬਾ ਜੀ ਦਾ ਥੜਾ ਵੀ ਵਧੀਆ ਬਣ ਗਿਆ ਹਨਾ।
ਹਾਂ, ਤੇ ਬਹਿ ਕੇ ਆਪਣਾ ਗੁਰਬਾਣੀ ਦਾ ਪਾਠ ਹੁੰਦਾ।
ਆਹ ਸੀ ਬਾਬਾ ਜੀ ਦਾ ਥੜਾ ਵਧੀਆ ਬਣ ਗਿਆ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਨਾਲ। ਇਹ ਬਾਬਾ ਜੀ ਪਹਿਲਾਂ ਤਾਂ ਨਹੀਂ ਹੁੰਦਾ ਸੀ ਹਨਾ ਇਹ?
ਨਾ, ਹੁਣ ਹੀ ਬਣਾਇਆ ਇਹ ਬਸ, ਸਪੈਸ਼ਲ ਇਹ ਵਾਸਤੇ ਬਣਵਾਇਆ ਵੀ ਗੁਰੂ ਸਾਹਿਬ ਬੈਠਦਾ ਸੀ ਬਾਬਾ, ਇਸ ਕਰਕੇ ਉੱਚੀ ਜਗ੍ਹਾ ਤੇ ਬਣਾਇਆ।
ਹਾਂ ਹੂੰ ਹੁਣ ਹੁਣ ਨਾ ਨਾ ਵਧੀਆ, ਸਗੋਂ ਵਧੀਆ, ਇਹ ਸਾਰੇ ਪਿੰਡਾਂ 'ਚ ਹੁੰਦਾ ਇਹ।
ਹੋਰ ਜ਼ਰੂਰੀ ਹੁੰਦਾ।
ਹੂੰ ਦੇਖੋ ਉੱਪਰ ਵੀ ਸਾਡੇ ਵੀਰ ਨੇ ਬੜੀ ਹਿੰਮਤ ਮਾਰੀ ਹੈ ਸਾਡੇ ਵੀਰ ਨੇ, ਲਵ ਪਟਵਾਰੀ ਨੇ, ਸਾਰੇ ਐਨ ਆਰ ਆਈ ਦੇ ਸਹਿਯੋਗ ਦੇ ਨਾਲ। ਚਲੋ ਇਹ ਵੀ ਚਾਦਰਾਂ ਪੈ ਗਈਆਂ ਉੱਪਰੋਂ, ਸਾਰੀਆਂ ਗਲ ਗਈਆਂ ਸੀ ਇਹ। ਤੇ ਬਾਕੀ ਸਾਫ ਸਫਾਈ ਵੀ ਵਧੀਆ ਹੋ ਗਈ ਹੁਣ।
ਉਹਦੇ ਕਾਰਨ ਜਦੋਂ ਅੱਜ ਕੱਲ੍ਹ ਮੌਸਮ ਬਦਲਦਾ ਨਾ, ਪਿੱਪਲ ਝਾੜਦਾ ਪੱਤੇ, ਪੱਤੇ ਝਾੜਨ ਕਰਕੇ ਫਿਰ ਦਰਖਤ ਨੇ ਵੱਡੇ, ਫਿਰ ਉਹਦੇ ਕਰਕੇ ਜ਼ਿਆਦਾ।
ਹੈਂ? ਹਾਂ, ਬਿਲਕੁਲ ਬਿਲਕੁਲ। ਦਰਖਤ ਪਿੱਪਲ ਵੀ ਬਹੁਤ ਵੱਡਾ ਹੋ ਗਿਆ ਨਾ ਹੁਣ, ਇਹਦੀ ਪੱਤਝੜ ਜੀ ਆ ਕੇ ਲੰਘ ਗਈ ਹਨਾ, ਉਹਦੇ ਕਰਕੇ ਪੱਤੇ ਪੁੱਤੇ ਬੜੇ ਨਵੇਂ ਪੱਤੇ।
ਹਾਂ, ਇਹਦੀ ਪੱਤੇ ਹੁਣ ਨਵੇਂ ਨਵੇਂ ਹਰਿਆਲੀ, ਹੁਣ ਹਰਿਆਲੀ ਆਈ, ਹੁਣ ਸਾਲ ਭਰ ਤੋਂ ਜਾ ਪੈ ਗਿਆ ਹੁਣ ਪੱਤਾ, ਕਿਉਂਕਿ ਇਹਦਾ ਪੱਤੇ ਝਾੜਦੇ ਹੁੰਦਾ ਕਿਹੜਾ ਸਾਰੇ ਝਾੜਦਾ ਉਹ।
ਹਾਂ ਬਿਲਕੁਲ ਬਿਲਕੁਲ। ਉਧਰ ਵੀ ਟੂਟੀਆਂ ਜਿਹੀਆਂ ਲਾਤੀਆਂ ਹਨਾ ਉਹ ਪਰਲੇ ਪਾਸੇ।
ਹੂੰ ਧੋਣਾ ਹੁੰਦਾ ਪਾਣੀ ਦਾ ਵੀ ਜ਼ਰੂਰੀ ਜੀ।
ਹਾਂ, ਮੂੰਹ ਹੱਥ ਵੀ ਧੋਂਦੇ ਨੇ। ਹੂੰ। ਬਾਕੀ ਵੀਰੇ ਆਪਣਾ ਵੀਰ ਲਵ ਪਟਵਾਰੀ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ, ਪਿੰਡ ਦੇ ਵਿੱਚ ਵੀ ਬਹੁਤ ਵਧੀਆ ਸੋਹਣੇ ਕੰਮ ਕਰ ਰਿਹਾ ਹੈਗਾ। ਪਿੱਛੇ ਟੂਰਨਾਮੈਂਟ ਵੀ ਵੀਰ ਕਰਵਾ ਕੇ ਹਟਿਆ ਹੈਗਾ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ। ਤੇ ਬਾਈ ਨੂੰ ਯਾਰ ਦਿਲੋਂ ਸਲੂਟ ਆਗਾ, ਠੀਕ ਆ, ਸਲਾਮ ਆ ਗਈ। ਤੇ ਅੱਗੇ ਵਾਸਤੇ ਵੀ ਚਲੋ ਵਧੀਆ ਕੰਮ ਬਾਈ ਕਰੂਗਾ, ਉਹਦਾ ਸਹਿਯੋਗ ਦਿੰਦੇ ਹੈਗੇ ਆਪਾਂ ਬਾਈ ਦਾ, ਤੇ ਨਾਲ ਖੜਿਆਂਗੇ, ਦਿਨ ਰਾਤ ਖੜਿਆਂਗੇ ਨਾਲ, ਕੋਈ ਗੱਲ ਨਹੀਂ। ਤੇ ਆਹ ਟੂਟੀਆਂ ਚਲੋ ਵਧੀਆ ਹੱਥ ਧੋਣ ਨੂੰ ਲਾਤੀਆਂ। ਤੇ ਉੱਪਰ ਉਹ ਸਾਹਮਣੇ ਦੇਖੋ, ਉੱਪਰਲੀ ਜਿਹੜਾ ਸੈੱਟ ਸੀਗਾ ਚਾਦਰਾਂ ਦਾ ਉਹ ਗਲ ਗਿਆ ਸੀਗਾ, ਚਲੋ ਬਾਈ ਨੇ ਉਹ ਵੀ ਕਰਵਾਤਾ ਉੱਪਰਲਾ ਵੀ। ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਸਾਰਾ ਕੁਛ। ਤੇ ਫੁੱਲ ਸਪੋਰਟ ਕਰੋ ਯਾਰ ਬਾਈ ਦੀ, ਅਸੀਂ ਤਾਂ ਦਿਲੋਂ ਬਾਈ ਦੇ ਨਾਲ ਆਂਗੇ, ਫੁੱਲ ਸਪੋਰਟ ਰੱਖੋ। ਤੇ ਬਾਕੀ ਚਲੋ ਹੋਰ ਵੀ ਜਿਹੜੇ ਕੋਈ ਬਾਈ ਕੰਮ ਕਰਦਾ ਉਹਨਾਂ ਦਾ ਵੀ ਸਹਿਯੋਗ ਕਰੋ ਉਹਦੇ ਨਾਲ ਹੀ। ਤੇ ਬਾਕੀ ਵਧੀਆ ਆਹ
ਕੰਮ ਵੀ ਸੰਯੋਗ ਦੇ ਨਾਲ ਚੱਲਦਾ ਹੁੰਦਾ ਕਿ ਇਕੱਲੇ ਹੁਣ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਬੰਦਾ ਦੱਸ ਹੀ ਦਿੰਦਾ ਵੀ ਆ ਵੀ ਆਹ ਕੰਮ ਹੋਣ ਵਾਲਾ ਪਿਆ, ਅਗਲਾ ਦਾ ਅਗਲਾ ਕਰਵਾ ਦਿੰਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕਈ ਵਾਰੀ ਕੋਈ ਸਲਾਹ ਦੇਣੀ ਹੁੰਦੀ ਹੈ ਕਿਸੇ ਬੰਦੇ ਨੇ, ਹਾਂ ਨਹੀਂ ਕੋਈ ਦਿਮਾਗ ਦੇ ਵਿੱਚ ਆਉਂਦੀ ਕਈ ਵਾਰੀ ਗੱਲ, ਤਾਂ ਉਹ ਵੀ ਜ਼ਰੂਰ ਦੱਸੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜਾ ਕਿਹੜਾ ਕੰਮ ਹਜੇ ਥੋੜ੍ਹਾ ਬਹੁਤਾ ਪਿਆ ਹੈਗਾ।
ਠੀਕ ਹੁੰਦੇ ਕਈ ਵਾਰ ਬੰਦੇ ਦੇ ਕਿ ਨਹੀਂ ਧਿਆਨ ਚ ਹੁੰਦੀ,
ਤੇ ਉਹ ਵੀ ਬਾਈ ਨਾਲ ਸੰਪਰਕ ਕਰ ਲਓ ਜ਼ਰੂਰ, ਕਿ ਸਾਰੇ ਕੰਮ ਹੋਣਗੇ ਪਿੰਡ ਦੇ, ਪਹਿਲ ਦੇ ਆਧਾਰ 'ਤੇ ਹੋਣਗੇ, ਕੋਈ ਚੱਕਰ ਨਹੀਂ ਗਾ।
ਕੋਈ ਵਿਤਕਰਾ ਨਹੀਂ ਹੈਗਾ।
ਹਾਂ, ਨਾ ਨਾ ਕੋਈ ਵਿਤਕਰਾ ਨਹੀਂ। ਦੇਖੋ ਇਹ ਪਤਾ ਕੀ ਆ, ਇਹ ਕੰਮ ਕੋਈ ਪਾਰਟੀਬਾਜ਼ੀ ਦਾ ਨਹੀਂ ਹੁੰਦਾ ਨਾ, ਮੇਰੇ ਹਿਸਾਬ ਨਾਲ ਵੀ ਕੋਈ ਪਾਰਟੀਬਾਜ਼ੀ ਦਾ ਸਿਸਟਮ ਹੈਗਾ ਇਹਦੇ 'ਚ
ਨਾਲ ਨਾਲੇ ਵਿਤਕਰੇ ਨਾਲ ਕੰਮ, ਨਾਲੇ ਵਿਤਕਰੇ ਦੇ ਨਾਲ ਕੰਮ ਚੱਲਦਾ ਨਹੀਂ ਹੈਗਾ ਪਿੰਡ ਦਾ।
ਨਹੀਂ ਚੱਲਦਾ।
ਇਹ
ਜਿੱਥੇ ਪਾਰਟੀਬਾਜ਼ੀ ਕੰਮ ਕਰੂ ਉੱਥੇ ਪਿੰਡ ਦੇ ਕੰਮ ਫੇਲ ਹੋ ਜਾਂਦੇ ਨੇਗੇ। ਬਾਕੀ ਲਵ ਬਾਈ ਆ ਆਪਣਾ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰ ਰਿਹਾ ਹੈਗਾ। ਕੋਈ ਮਤਲਬ ਨਹੀਂ ਵੋਟਾਂ ਨਾਲ, ਕੋਈ ਮਤਲਬ ਨਹੀਂ ਕਿਸੇ ਚੀਜ਼ ਦੇ ਨਾਲ। ਉਹ ਕਹਿੰਦਾ ਵੀ ਬਸ ਠੀਕ ਆ, ਆਪਾਂ ਕੰਮ ਵਧੀਆ ਸੋਹਣੇ ਕਰਨੇ ਨੇਗੇ, ਆਪਾਂ ਨੂੰ ਕੋਈ ਕਿਸੇ ਦਾ ਉਹ ਨਹੀਂ ਗਾ।
ਇਹ ਵੀ ਇੱਕ ਯਾਦਗਿਰੀ ਹੁੰਦੀ ਹੈ ਵੀ ਹਾਂ, ਯਾਦਗਿਰੀ 'ਚ ਰਹਿ ਜਾਂਦੀ ਹੈ ਵੀ ਹਾਂ ਵੀ ਫਲਾਣਾ ਬੰਦਾ ਹੁੰਦਾ ਤੇ ਉਹਨੇ ਕੰਮ ਕਰਵਾਇਆ ਤੀ।
ਤੇ ਇੱਕ ਯਾਦਗਿਰੀ ਹੁੰਦੀ ਆ, ਠੀਕ ਆ। ਬਿਲਕੁਲ ਬਿਲ ਅਗਲਾ ਕਹਿੰਦਾ ਵੀ ਯਾਰ ਫਲਾਣਾ ਬੰਦਾ ਹੈਗਾ ਸੀਗਾ, ਉਹਨੇ ਆਹ ਕੰਮ ਕਰਵਾਤੇ। ਹੁਣ ਜਦੋਂ ਕੋਈ ਇੱਥੇ ਡੈਥ ਹੁੰਦੀ ਹੈਗੀ, ਆਪਣੇ ਘੱਟੋ ਘੱਟ ਵੀ ਸੌ ਪਿੰਡਾਂ ਤੋਂ ਲੋਕ ਆਉਂਦੇ ਨੇਗੇ, ਉਹ ਆ ਕੇ ਦੇਖਦੇ ਨੇ ਯਾਰ ਵੀ ਹਨਾ ਮੜੀਏ ਕਿੱਦਾਂ ਦੀਆਂ ਨੇ ਇਹ, ਕਿਵੇਂ ਨਹੀਂ। ਮੇਨ ਮੇਨ ਜਿਹੜਾ ਸਿਸਟਮ ਇਹੀ ਹੁੰਦਾ ਗਾ। ਤੇ ਹੁਣ ਚਲੋ ਵਧੀਆ ਹੋ ਰਿਹਾ ਹੈਗਾ, ਸਾਫ ਸਫਾਈ ਵੀ ਠੀਕ ਹੈਗੀ।
ਤੇ ਇਹ ਟੂਟੀਆਂ ਲੱਗ ਗਈਆਂ, ਬਾਬਾ ਜੀ ਦੀ ਥੜੀ ਬਣ ਗਈ, ਚਲੋ ਸਾਰਾ ਕੁਝ ਵਧੀਆ ਹੋ ਰਿਹਾ ਹੈਗਾ। ਤੇ ਅੱਗੇ ਵੀ ਆਸ ਕਰਦੇ ਆਂਗੇ ਵਧੀਆ ਸੋਹਣੇ ਕੰਮ ਹੋਣਗੇ ਪਿੰਡ ਦੇ। ਤੇ ਚਲੋ ਬਾਕੀ ਦੇਖਦੇ ਆਂਗੇ ਹੋਰ ਵੀ ਅ, ਜਿਵੇਂ ਵੀ ਹੋਇਆ।